ਤੈਨੂੰ ਸਾਲਾ ਸ਼ਰਮ ਨਹੀਂ ਆਈ? ਓਏ, ਮੈਂ ਅੱਜ ਤੱਕ ਕਿਸੇ 1 ਰੁਪਏ ਦੀ ਬੇਈਮਾਨੀ ਨਹੀਂ ਕੀਤੀ ਤੇ ਤੂੰ ਕਿਸੇ ਦੇ ਹਿੱਸੇ ਦੀ ਜ਼ਮੀਨ ਵੇਚ ਆਇਆ।
ਉਹ ਨਹੀਂ ਬਾਪੂ, ਗੱਲ ਤਾਂ ਸੁਣ ਮੇਰੀ।
ਕੀ ਗੱਲ ਸੁਣਾ ਤੇਰੀ ਮੈਂ? ਤੇ ਇਹ ਹਟਿਆ ਨਹੀਂ ਨਾ ਆਪਣੇ ਪੁੱਛਣ, ਟਿਆ ਨਹੀਂ ਨਾ ਆਪਣੇ ਲੱਛਣਾਂ ਤੋਂ। ਤੈਨੂੰ ਕਿਹਾ ਸੀ ਨਾ ਇਹਦੇ ਨਾਲ ਨਹੀਂ ਮਿਲੇਗਾ ਤੂੰ। ਤੇ ਤੂੰ ਕੁੜੀਏ, ਜੇ ਅੱਜ ਤੋਂ ਬਾਅਦ ਇਹਦੇ ਨੇੜੇ ਤੇੜੇ ਨਜ਼ਰ ਆਈ ਨਾ, ਤੇਰਾ ਜਲੂਸ ਕੱਢ ਦੂੰ ਮੈਂ।
ਮੇਰੀ ਗੱਲ ਤਾਂ ਸੁਣ ਬਾਪੂ।
ਉਹ ਮੇਰੀ ਗੱਲ ਤਾਂ ਸੁਣ ਬਾਪੂ।
ਕੀ ਗੱਲ ਸੁਣਾ ਤੇਰੀ?
ਭੱਜ ਇੱਥੋਂ।
ਉਹ ਮੇਰੀ ਗੱਲ ਤਾਂ ਸੁਣ ਯਾਰ ਬਾਪੂ।
ਕੀ ਗੱਲ ਸੁਣਾ ਤੇਰੀ ਮੈਂ?
ਉਹ ਨਹੀਂ ਬਾਪੂ, ਖੜ ਜਾ।
ਛੋਟੀ ਇੱਕ ਸ਼ੈਤਾਨ ਆ ਰਿਹਾ। ਇੱਥੇ ਹੋਣੀ ਭਾਈ ਪੂਜਾ। ਸ਼ੈਤਾਨ ਆ ਪੂਜਾ, ਉਰੇ ਆ ਕੇ ਪੂਜਾ ਹੋਊਗੀ।
ਉਹ ਹੁਣ ਗਰਲਫ੍ਰੈਂਡ ਹੈਗਾ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਆ ਭਾਈ ਬਲੌਗ 'ਚ।
ਸਤਿ ਸ੍ਰੀ ਅਕਾਲ ਜੀ। ਆ
ਅੱਜ ਭਾਈ ਫੇਰ ਪਹੁੰਚੇ ਵੀ ਇੱਧਰ ਮਿੱਠੂ ਨਾਲ ਹੀ।
ਹਾਂ।
ਲੱਗੇ ਵੀ ਅੱਜ ਵਢਾਈ ਚੱਲਦੀ ਆ।
ਉਹ ਬਿੱਟੂ ਲੰਬਰ ਫਿਰ ਕਰੀ ਜਾਓ ਬਸ, ਠੀਕ ਨਹੀਂ ਗੱਲ? ਜਿੰਨਾ ਮਰਜ਼ੀ ਪਾਈ ਜਾ।
ਹਲੇ ਕਹਿ ਦਿੰਦੇ ਪੈਂਦਾ ਹੈ ਨਹੀਂ।
ਹਾਂ, ਗੱਲ ਜਿਹੜਾ 7 ਕੁ ਵੱਧ ਲਿਆਓ ਟਰੈਲੀ ਦਾ, 5 ਕੁ ਵੱਧ, 4 ਕੁ ਵੱਧ ਜਾਂ ਟਰੈਲੀ ਲਿਆਓ ਜੀ। ਹੋ ਗਿਆ, ਸਾਲੇ ਝੂਠੇ ਬੋਲੀ ਜਾਂਦੇ।
ਬੰਦੇ 16 ਹੋ ਗਏ ਹੁਣ।
ਅੱਛਾ।
ਗੰਨਾ ਹਲੇ ਆ ਖੇਤ 'ਚ ਮੈਂ ਕਹਿੰਦਾ 300 ਕੁਇੰਟਲ ਖੜਾ ਹੋਊਗਾ ਆਪਣਾ।
ਹੈਂ?
ਛਿੱਲ ਦੋ ਮੈਂ ਕਿਹਾ ਸਾਰੇ ਹੀ।
ਛਿੱਲ ਦੋ।
ਆ ਖੇਤ 'ਚ 250 300 ਕੁਇੰਟਲ ਗੰਨਾ ਖੜਾ ਹਲੇ, ਜ਼ਿਆਦਾ ਹੋਊਗਾ।
ਛਿੱਲ ਦੋ, ਛਿੱਲ ਦੋ।
ਇਹ ਖੱਤੀ ਬੜੀ ਆ ਇਹਦੇ ਨਾਲ ਤੇ ਥੱਲੇ ਵਾਲੀ ਨਾਲ ਤੇ ਆ ਖੱਤੀ?
ਕਿਹੜੀ?
ਹਾਂ, ਕਿ ਸੇਮ ਹੀ ਆ?
ਉਨੀ ਕੁ ਹੋਣੀ ਹੈ।
ਬੜੀ ਹੈ, इसका लंबाई है।
ਉਹ ਲੰਬਾਈ ਹੈ ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਗੱਲ 30, ਹਾਂ, ਮਾੜੀ ਮੋਟੀ ਵੱਧ ਹੋਊਗੀ, 5-4 ਵਿਸਵੇ, 5-7 ਵਿਸਵੇ ਵੱਧ ਹੋਊਗਾ, 5-7 ਵਿਸਵੇ ਵੱਧ ਹੋਊਗਾ, ਇਹਦੇ ਵੱਧ ਨਹੀਂ ਹੈਗੀ।
ਹਾਂ, ਵੱਧ ਹੈ, ਵੱਧ ਹੈ, ਵੱਧ ਹੈ, ਵੱਧ ਹੈ। ਹਾਂ, ਤੂੰ ਐਂ ਸਮਝ ਲੈ ਵੀ ਜਿਹੜਾ ਆਪਾਂ ਨੇ ਉਹਦੇ ਚੋਂ ਖੁੰਝਾ ਜਿਹਾ ਵੱਢਿਆ ਵਾ ਤਾਂ ਇਹਦੇ ਚ ਪੂਰੀ ਆ ਇਸ ਟਾਈਮ ਖੜਾ।
ਹੂੰ।
300 ਕੁਇੰਟਲ ਗੰਨਾ ਤਾਂ ਹੋ ਜਾਣਾ ਆਰਾਮ ਨਾਲ।
एक खाट पूरा दब है उधर पॉपुलर करके।
ਹਾਂ, ਥੋੜਾ ਸਾਈਡ ਦੱਬ ਹੈਗਾ।
ਭਾਈ ਮੌਸਮ ਖਰਾਬ ਹੋ ਗਿਆ ਹੁਣ, ਹੱਥ ਨਹੀਂ ਖੁੱਲਦਾ ਹੈਗਾ ਨਾ ਜਵੀ ਵੱਢਣ ਵਾਲਿਆਂ ਦਾ ਖੁੱਲਦਾ ਥੋੜਾ ਤਾਂ ਠੀਕ ਹੋਣਾ ਹੈ, ਪਰ ਜਵੀ ਵਾਲਿਆਂ ਨੂੰ ਵੀ ਗਰਮੀ ਆ ਜਾਂਦੀ ਬਾਈ। ਕੱਲ ਪਾਣੀ ਮੰਗਦੇ ਤੇ ਉਹ ਕਹਿੰਦੇ ਕਿ ਤਿਆਰ ਲੱਗੀ ਪਈ ਆ, ਕੰਮ ਕਰਦੇ ਤਾਂ ਲੱਗਦੀ ਉਹ ਹੈ।
ਲੱਗੇ ਵੇ ਤੇ ਵੱਢਣ ਲੱਗ ਗਏ ਤੇ ਵੱਢ ਦੇਣੀ ਉਹਨਾਂ ਨੇ 60 70 ਕੁਇੰਟਲ।
ਲੱਗ ਗਏ ਉਹਨਾਂ ਨੂੰ ਫੋਨ ਮਾਰਦੀ ਉਹਨਾਂ ਨੂੰ ਕਿ 60-70 ਕੁਇੰਟਲ ਵੱਢ ਦੋਗਾ, ਚਾਹੀਦੀ ਇੰਨੀ।
ਨਾ, ਉਹਨੇ ਕਹਿ ਦਿੱਤਾ, ਕਹਿੰਦਾ ਮੈਂ।
ਕਹਿਤਾ।
ਹੂੰ।
ਬਸ ਫਿਰ ਠੀਕ ਹੈ।
ਹੂੰ, ਚੱਲਣ ਦੇ।
ਮੂੰਹ ਸੂਰਾ ਸਾਰਾ ਨੇ ਮਾਰਿਆ ਨਹੀਂ, ਮੂੰਹ ਸੂਰ ਹੈ ਨਹੀਂ ਯਾਰ, ਨਹੀਂ ਤਾਂ ਇਹਨਾਂ ਨੇ ਸਾਲੇ ਨੇ ਮਿਲੀਆਂ ਪੜ ਦੇਣੇ ਸੀ।
ਆਹੋ, ਉਰੇ ਲੋਟ ਨਹੀਂ ਗਾ।
ਆਪਾਂ ਨੇ ਕਿਹੜਾ ਰੱਸੀ ਲਾਈ ਆ, ਇਹ ਕਿਤੇ ਨਹੀਂ ਮੂੰਹ ਮਾਰਿਆ ਬੰਦਾ ਕਿਤੇ ਵੀ।
ਕੁੱਤੇ ਘੁੰਮੀ ਜਾਂਦੇ ਨਾ।
ਕੁੱਤੇ ਘੁੰਮੀ ਜਾਂਦੇ ਨਾਲੇ ਫਰਕ ਪਤਾ ਆ ਪੈ ਗਿਆ ਹੁਣ, ਉਧਰਲਾ ਖੇਤ ਆਪਣਾ ਸਿਰੇ ਲੱਗ ਗਿਆ ਉਹ।
ਪਹਿਲਾਂ ਹੁਣ ਹਵਾ ਹਵਾ ਲੱਗ ਗਈ। ਹਾਂ, ਹਵਾ ਲੱਗ ਗਈ ਪੈਣ।
ਆਹ ਲੱਗ ਗਿਆ, ਇੰਨੇ ਵਿੱਚ ਫਰਕ ਪੈ ਜਾਣਾ।
ਹਾਂ ਹਾਂ,
ਉਧਰ ਉਹਨੇ ਪਰਚੀ ਲਾਤੀ, ਇਹ ਗੰਨਾ ਨੰਗਾ ਹੋ ਗਿਆ, ਫਿਰ ਰੱਸੀ ਲਾ ਨਹੀਂ ਰਿਹਾ ਨਾਲੇ।
ਉਹਨੇ ਲੱਦੀ ਤਾਂ ਨਹੀਂ ਹਲੇ।
ਉਹਨੇ ਲਾਇਆ ਵਾ ਵਾਢਾ, ਹੁਣ ਤੇ ਬਾਅਦ ਨਹੀਂ ਪਤਾ ਨਹੀਂ ਗੁਰਦੁਆਰੇ ਨੂੰ ਦਿੱਤੀ ਆ ਉਹਨੇ ਉਧਰ ਲੰਗਰ ਵਾਲਿਆਂ ਨੂੰ ਆਪਣੀ ਲਾਗ।
ਓ
ਚੱਲ ਦੇਖਦੇ, ਕੱਲ ਨੂੰ ਲੱਦਣ ਹੀ ਕਹਿੰਦੇ ਇਹ। 16 ਬੰਦੇ ਆ।
ਮੈਂ ਲੱਗ ਜਾਣੀ ਵਧੀਆ ਵਧੀਆ। ਮੈਨੂੰ ਥੋੜਾ ਲੱਗਦਾ ਵੀ ਬੱਦਲ ਹੋ ਜਾਣਾ, ਪਤਾ ਨਹੀਂ ਧੁੰਦੇ ਚੜੀ ਪਈ ਹੈ, ਪਤਾ ਨਹੀਂ ਬੱਦਲ।
ਨਾ ਮੀਂਹ ਦੱਸਿਆ ਵਾ ਕਹਿੰਦੇ 1 ਤਰੀਕ, 1 ਤਰੀਕ ਨੂੰ।
ਕਾਹ ਤਰੀਕ ਨੂੰ ਕਾਹ ਹੋ ਗਈ ਅੱਜ?
29 ਹੋ ਗਈ।
29, ਕੱਲ 30 31 ਦਾ ਹੈ।
ਹੂੰ ਹੂੰ
ਹੈ ਚੱਲ ਚੱਲ ਤਾਂ ਕੱਢ ਲੈਣੀ ਸੀ ਇੱਕ।
ਤੀਆਂ ਦਾ ਨਾ ਵੱਧ ਪਈ, 31 ਦਾ ਮੇਰੇ ਦਿਮਾਗ ਚ ਨਹੀਂ ਆਉਂਦਾ।
ਤਾਂ ਵੀ ਇਹਨਾਂ ਨੇ ਕੱਲ ਸ਼ਾਮ ਨੂੰ ਲੱਦੇ ਦੇਣੀ
ਹੂੰ 18 ਗੰਨੇ ਚ ਵਜਨ ਬਹੁਤ ਆ ਬਾਈ।
ਹੈ।
18 ਗੰਨਾ ਵਜਨ ਦਿੰਦਾ।
ਵਜਨ ਤਾਂ ਹੈ।
ਛਿੱਦਾ ਹੁੰਦਾ ਉਹ ਪੈਰਾਂ ਤੇ, ਫਿਰ ਵੀ ਠੀਕ ਆ, ਚੱਲ ਵਜਨ ਦਿੰਦਾ ਗੰਨਾ ਇਹ।
ਹੋਰ
ਆਦੇ ਸੂਰ ਨੇ ਮੂੰਹ ਮਾਰਿਆ ਹੋਇਆ।
ਉੱਥੇ 18 20 ਦਿਨ ਸੂਰ ਨੇ ਪਹਿਲੇ ਪਹਿਲੇ ਹੀ ਮਾਰਿਆ ਮੂੰਹ ਬਾਈ।
ਆ ਦਿਖਾਦਾ ਫਿਰ।
ਆ ਮੂੰਹ ਪਹਿਲਾਂ ਮਾਰਿਆ ਬਾਈ ਨਾ, ਮੂੰਹ ਤੇ ਬਾਅਦ ਨਵਾਂ ਮੂੰਹ ਨਹੀਂ ਮਾਰਿਆ ਗਿਆ।
ਹੂੰ
ਜਾਤੇ ਕੁੱਤੇ ਕੱਤੇ ਘਮਾਤੇ ਨੇ, ਜਾਤੇ ਨਹੀਂ ਆਇਆ।
जब मैं सबरों किया था जब का था
ਜਿਆਦਾ ਵੀ ਮਾਰਿਆ ਵਾ ਤਾਂ ਮੈਂ ਤਾਂ ਹੀ ਕਹਿੰਦਾ ਪਹਿਲੇ ਹੀ ਮੂੰਹ ਮਾਰਿਆ ਹੋਇਆ।
जब का है, सबरों के बाद नहीं आया।
ਉਹ ਉਹਨੂੰ ਦੇਖ ਕੇ ਆ ਉੱਚਾ ਵੱਢਦਾ ਗੰਨਾ।
ਮੈਨੂੰ ਕਾਇਆ ਤੈਨੂੰ ਕਹੋ ਓਏ ਤੂੰ ਕਹਿ ਕੇ ਨੀਵਾਂ ਵੱਢ ਯਾਰ।
ਆ ਦੇਖ ਉੱਚਾ ਵੱਢਿਆ ਵਾ ਨਾ।
ਹੋਰ
ਬੰਦਾ ਸਹੀ ਨਹੀਂ ਵੱਢਦਾ ਗੰਨਾ ਤੁਹਾਡਾ, ਉਹਨੂੰ ਸਮਝਾ ਦੇ। ਫਿਰ ਮੈਂ ਹਟਾ ਦੇਣਾ ਉਹ ਵੱਢਣੇ ਤੇ। ਉਹ ਮਿੱਠੂ ਉਹਨੂੰ ਜਾ ਕੇ ਸਮਝਾਇਆ।
बड़े नीचे से नीमा से एकदम
ਨੁਕਸਾਨ ਕਰਦਾ ਫਿਰ ਕਿਆ ਫਾਇਦਾ ਏ।
ਕਿਆ ਫਾਇਦਾ ਹੁੰਦਾ? ਨਾ ਤੁਹਾਨੂੰ ਫਾਇਦਾ ਨਾ ਸਾਨੂੰ ਫਾਇਦਾ ਕੋਈ।
ਜੇ ਉਹਨੇ ਥੱਲੇ ਹੀ ਚਾਰ ਪੰਜ ਪੰਜ ਉਂਗਲ ਛੱਡਦਾ, ਉੱਚਾ ਵੱਢਤਾ, ਫਿਰ ਕਿਆ ਫਾਇਦਾ।
ਨਾਲੇ ਫਿਰ ਭਰੀ ਲੱਗਣ ਨੂੰ ਦਿੱਕਤ ਵੱਧ ਭਰੀ ਲੱਗਣ ਠੋਕਰਾਂ ਵੱਜਦੀਆਂ ਫਿਰ।
ਹੁਣ ਆ ਵੀ ਤਾਂ ਵੱਡੇ ਹੁੰਦਾ ਗੰਨਾ, ਲੱਗਦਾ ਪਤਾ ਵੀ ਗੰਨਾ ਵੱਢ ਹੁੰਦਾ ਲੈ।
ਉਹੀ ਗੱਲ ਹੈ, ਉਹਨੂੰ ਕਹ ਇੱਕ ਨਾ ਵੱਢ ਕਰ।
एकदम जमीन में माटी पकड़ के।
ਜ਼ਮੀਨ ਦਾ ਮਿੱਟੀ ਦਾ ਵਿੱਚ ਮਾਰ ਗਿਆ।
ਇਹਨੂੰ ਕਿਹੜਾ ਜਾੜਾ ਵੀ ਉੱਚਾ ਵੱਢਣਾ ਏ, ਸਾਫ਼ ਗੰਨਾ ਜਮਾਂ ਹੀ।
ਹਾਂ,
ਉਹ ਤਾਂ ਜੜ ਵਾਲੇ ਨੂੰ ਹੁੰਦਾ।
ਉਹ ਤੂੰ ਤਾਂ ਪੜਾਈ ਕਰੂੰਗਾ ਸ਼ਾਮ ਤਾਈਂ।
ਹੂੰ
ਉਹ ਛੱਡ ਦੋ ਮੈਂ ਸ਼ਾਮ ਤਾਈਂ ਇਹਨੂੰ ਅੱਧਾ ਛੱਡ ਦੂਗਾ, ਸਾਰਾ ਨਹੀਂ ਫਿੱਟ ਹੁੰਦਾ।
ਹੂੰ ਇੱਕ ਉੱਧਰ ਲੱਗਿਆ ਵਾ, ਤਿੰਨ ਬੰਦੇ ਆ।
ਉਧਰ ਵੀ ਚੱਲਦਾ ਜਨਾਸਾ ਵਿੱਚ ਨੂੰ ਹੈ। ਚੱਕ ਦੇਣਾ ਕਰ ਦੇਣਾ ਅੱਧਾ ਸਹੀ ਤਾਂ।
और आएगा ना।
ਹੋਰ ਆ ਜਾਏਗਾ ਛਿੱਲਣ ਉਰੇ ਬਾਕੀ ਲੱਦਣ ਵੱਢਣ ਅੱਠ
ਆਉਣੇ ਹੁਣ 8 ਬੰਦੇ ਆਉਂਗੇ। ਹੂੰ ਵੱਢਣ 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 ਸੱਤ ਆਉਂਗੇ, ਸੱਤ ਜਾਣੇ ਉੱਥੇ ਲੱਦੂਗੇ।
ਸੱਤ, ਫਿਰ ਉਹਦਾ ਬਾਕੀ ਵੱਢੂਗੇ ਘੜੂਗੇ
कहाँ जाना होगा?
ਹੈ ਉਹਦਾ 100 ਕੁਇੰਟਲ ਗੰਨਾ।
100 125 होगा।
ਬਸ।
ਹਾਂ, ਬੰਦੇ 16 ਲੱਗੇ ਹੋਏ ਅੱਜ, ਪੜਾਕੇ ਪਾਏ ਪਏ ਆ।
ਛੋਟੀ ਪਰਚੀ ਆ ਉਹਦੀ
ਇੰਨਾ ਕੇ ਆ ਗੰਨਾ,
बस उतना ही घने होगा खेत में।
ਉਹ ਖੇਤ ਮਾ।
ਗੰਨਾ ਹੀ ਇੰਨਾ। ਹਾਂ, ਕਹਿੰਦਾ ਇੰਨਾ ਕੇ ਲੱਦਣਾ, ਬਾਕੀ ਤਾਂ ਇੱਧਰ ਹਲੇ ਬੀਜੜ ਆ, ਉਹ ਲੇਟ ਵੱਢਣਾ।
ਠੀਕ ਆ, ਰੱਸੇ ਲਿਆ ਯਾਰ ਆਪਣੇ ਜਾ ਕੇ ਯਾਰ, ਉਹਨੂੰ ਰੱਸੇ ਚਾਹੀਦੇ ਉਹਦੇ ਨਾਲੇ ਰੱਸੇ ਖੋਲ ਕੇ ਦੇ ਦੇ ਉਹਦੇ।
ਜਾਂਦਾ ਜਾਂਦਾ ਏ।
ਚੱਲ ਜਾ ਰੱਸੇ ਲਿਆ। ਠੀਕ ਨੀ ਬਿੱਟੂ? ਠੀਕ ਆ ਰੱਸੇ ਇੰਨੇ ਜਿੰਨੇ ਆਪਣੇ ਹੁਣ ਪਾਉਂਦੇ ਤੇ ਜ਼ਿਆਦਾ ਵਾਦੇ ਬੜੇ ਦਾ ਨਹੀਂ ਫਾਇਦਾ ਬਾਈ। ਇੰਨੇ ਕੁ ਠੀਕ ਆ ਵੀ ਰੱਸੇ ਜੇ ਲਿਆਉਣੇ 5 ਫੁੱਟ ਵੱਧੇ ਲਿਆਈ ਬਸ ਇਹਦੇ ਨਾਲ।
ਆਹੋ
ਠੀਕ ਹੈ, 2.5 2.5 ਫੁੱਟ ਦੋਵੇਂ ਵੱਜ ਜਾਣੇ। ਦੇਖ ਲਈ ਕਿੰਨਾ ਕਿੰਨਾ ਬਣਦਾ।
ਠੀਕ ਆ, ਚੱਲੀਏ।
ਚੱਲ ਚੱਲੀਏ।
ਸਤਿ ਸ੍ਰੀ ਅਕਾਲ ਜੀ। ਬਾਈ, ਬੇਲੇ ਨੂੰ ਲੱਗਦੀ ਠੰਡ, ਨਜ਼ਾਰਾ ਆਇਆ ਵਾ ਅੱਜ ਰੋਹਤਾਂਗ ਵਾਲਾ। ਰੋਹਤਾਂਗ ਉੱਥੇ ਗਏ ਤੇ ਕੋਈ ਬਹੁਤ ਟਾਈਮ ਹੋ ਗਿਆ।
ਰੋਹਤਾਂਗ।
ਰੋਹਤਾਂਗ ਭਾਈ, ਰੋਹਤਾਂਗ ਕਿਆ ਹੈ?
ਰੋਹਤਾਂਗ ਪਾਸ। ਰੋਹਤਾਂਗ ਪਾਸ।
ਹਾਂ, ਲੱਗਦਾ ਤਾਂ ਡਰ ਤਾਂ ਜਾ ਗਏ ਤੇ, ਪਰ ਮੌਸਮ ਇਹੋ ਜਿਹਾ ਤਾ।
ਹਾਂ।
ਧੁੰਦ ਜੀ ਆ ਜੇ ਕਰੇ, ਬਰਫ਼ ਗਿਰਨ ਲੱਗ ਜੇ ਕਰੇ, ਆਹੀ ਚੀਜ਼ ਤੀ।
ਚਲ ਬਰਫ਼ ਤਾਂ ਨਹੀਂ ਗਿਰੀ?
ਬਰਫ਼ ਗਿਰੀ ਵੀ ਤੀ, ਧੁੰਦ ਇੰਨੀ ਆ ਜੇ ਕਰੇ, ਠੰਡਾ ਮੌਸਮ, ਠੰਡੀ ਹਵਾ ਆ ਜੇ ਕਰੇ, ਉਹੀ ਕੰਮ ਉਰੇ ਹੋਇਆ ਪਿਆ ਅੱਜ।
ਹਾਂ। ਬਸ ਬਰਫ਼ ਨਹੀਂ ਪਈ।
ਬਰਫ਼ ਨਹੀਂ ਪਈ ਇੱਕ।
ਮੌਸਮ ਬਰਫ਼ ਵਾਲਾ ਹੀ ਹੈ। ਹੈ ਦੇਖ ਸਹੀ।
ਏਦਾਂ ਹੀ ਹੋਇਆ ਵਾ ਅੱਜ ਤਾਂ।
ਸ਼ਾਂਤੀ ਐਨ ਪੂਰੀ, ਗੁੰਮਸੁੰਮ।
ਸ਼ਾਂਤੀ ਪੂਰੀ, ਸ਼ਾਂਤੀ ਤਾਂ ਹੋਣੀ ਹੋਵੇ, ਰਜਾਈਆਂ ਬੜੇ ਪਏ ਰਹਿ ਗਏ।
ਆਹ ਚਿੜੀਆਂ ਦੀ ਚੈਂ ਚੈਂ ਸੁਣਦੀ ਐ।
2, 2:30, 2 ਵੱਜ ਗਏ, 2:15। ਹੁਣ ਕੱਖਾਂ ਤੇ ਕੱਖਾਂ ਨੂੰ ਨਿਕਲਿਆ ਅਗਲਾ।
ਸਵਾ ਦੋ ਹੋ ਗਏ ਮੈਂ ਤਾਂ ਆਪ ਹੁਣ ਉੱਠ ਉੱਠ ਕੇ ਮਤਲਬ ਕੰਮ ਜਿਹਾ ਕਰਿਆ ਤਾਂ 10 ਵਜੇ, 10 ਵਜੇ ਉੱਠਦੇ ਨੂੰ।
ਹੋਰ। ਹਾਂ।
ਉਹਤੇ ਬਾਅਦ 2 ਕਾ ਵਜੇ ਪਤਾ ਹੀ ਨਹੀਂ ਲੱਗਿਆ।
ਅੱਜ ਤਾਂ ਗੁੰਮ ਹੋਇਆ ਪਿਆ ਕੰਮ।
ਚਾਹੀਦਾ ਇੰਨਾ ਕੁ ਤਾਂ, ਆ ਤਾਂ ਨਜ਼ਾਰਾ ਫਿਰ। ਇੰਨਾ ਕੁ ਤਾਂ ਚਾਹੀਦਾ।
ਹੁਣ ਨਜ਼ਾਰਾ ਹੈ।
ਆ ਠੰਡ ਤਾਂ ਚਾਹੀਦੀ ਹੈ।
ਹਾਂ।
ਇਹ ਠੰਡ ਰਹੇ 20 ਦਿਨ, 25 ਦਿਨ ਇਹੋ ਜੀ, ਠੀਕ ਨੀ?
ਬਸ ਅਜੇ ਕੰਮ ਕਰਦਾ ਨਾ ਬੰਦਾ, ਕੋਟ ਕੂਟ ਖੋਲ ਕੇ ਮਾਰਦਾ ਜਦੀ।
ਇਹੋ ਜਿਹੇ ਮੌਸਮ ਆ ਕੰਮ ਕਰਨ ਨੂੰ ਜੀ ਕਰਦਾ, ਜਿੰਨਾ ਮਰਜ਼ੀ ਕਰੀਏ, ਨਾ ਬੰਦਾ ਥੱਕਦਾ।
ਹਾਂ। ਲੈ ਹੁਣ ਭਈਏ, ਮਹਾ ਭਈਏ ਗੰਨਾ ਵੱਢਣ ਗਏ ਉੱਥੇ।
ਹੂੰ।
ਭਈਏ ਗੰਨਾ ਵੱਢਣ ਗਏ ਆ, ਮਹਾ ਥੱਲੋਂ ਠੰਡ ਨਹੀਂ ਲੱਗਦੀ ਤੁਹਾਨੂੰ?
ਹੂੰ।
ਕਹਿੰਦਾ ਸਰਦਾਰ ਜੀ, ਇਹੀ ਮੌਸਮ ਦਾ ਨਜ਼ਾਰਾ ਸਾਨੂੰ। ਕਹਿੰਦੇ ਧੁੱਪ ਮਾ ਅਸੀਂ ਤੰਗ ਆ, ਇਹ ਮੌਸਮ ਮਾ ਅਸੀਂ ਠੀਕ ਹੈ। ਉਹ ਮਾਰੀਆਂ ਸਵਾਟਰ ਕੋਟੀਆਂ ਖੋਲ ਕੇ, ਗਰਮੀ ਆਈ ਪਈ ਹੈ। ਹੈਂ?
ਹੂੰ। ਇਹੋ ਜਿਹੇ ਮੌਸਮ 'ਚ ਬੰਦਾ ਥੱਕਦਾ ਘੱਟ ਆ, ਕੰਮ ਬਹੁਤ ਜ਼ਿਆਦਾ ਹੁੰਦਾ।
ਥੱਕਦਾ ਨਹੀਂ, ਕੰਮ ਜ਼ਿਆਦਾ ਹੁੰਦਾ, ਨਾਲ ਸਾਈ ਠੰਡ ਲੱਗਦੀ ਹੈ।
ਹੂੰ।
ਹੈ ਕਿ ਨਹੀਂ?
ਹਾਂ।
ਹਾਂ। ਯਾਨੀ ਬਾਹ ਬਾਹ ਬਾਟ ਜਾਣਾ ਏ ਕਿਧਰੇ ਆਪਣੇ ਦੂਰ, ਫੇਰ ਔਖਾ ਹੈ ਕੰਮ, ਧੁੰਦ ਚਾਹੀਦੀ ਹੈ।
ਫੇਰ ਔਖਾ।
ਫੇਰ ਨਹੀਂ ਨਿਕਲਣੇ ਜੀ ਕਰਦਾ।
ਨਿਕਲਣਾ ਕਿ ਮੰਨ ਲਾ ਜੇ
ਹੁਣ ਕਈਆਂ ਦੇ ਰੋਪੜ ਜਾਇਆ, ਰੋਪੜ ਜਾਇਆ, ਮੈਂ ਮਿੱਤੀ ਨਹੀਂ ਜਾਉਣਾ।
ਇਹੋ ਜਿਹੀ ਧੁੰਦ ਮਾ ਗੱਡੀ ਚਲਾਉਣੀ ਕਿਹੜਾ ਸੌਖੀ ਹੈ। ਜੇ ਮੰਨ ਲਾ ਤੈਨੂੰ ਤੂੰ ਲੇਟ ਹੋ ਗਿਆ ਆਉਣ ਲੱਗੇ, ਮਜਾਲ ਆ ਗੱਡੀ 20 ਦੇ ਉੱਪਰ ਆ ਜੂਗੀ।
ਕਿੱਥੇ ਬਹੁਤ ਹੁੰਦਾ ਹੈ। ਰਾਤ ਤਾਰੇ ਨਿਕਲੇ ਵੇ ਤੇ।
ਹੂੰ।
ਮੈਨੂੰ ਹਰਿਆਣੇ ਤੇ ਫੋਨ ਆਇਆ ਤਾ ਰਾਤ 7, 7:30 ਵਜੇ।
ਅੱਛਾ। ਹੂੰ।
ਕਹਿੰਦਾ ਵੀ ਇੰਨੀ ਧੁੰਦ ਆ ਗਈ ਸਾਡੇ, ਕਹਿੰਦੇ ਵਿਹੜੇ ਮਾ ਆ ਵੜੀ ਅੰਦਰ।
ਹੂੰ। ਅੱਛਾ।
ਬਾਹਰ ਵੀ ਨਹੀਂ, ਵਿਹੜੇ ਮਾ ਵੀ ਨਹੀਂ ਕੁਝ ਦਿਖਦਾ। ਭਾਈ ਦਾ ਫੋਨ ਆਇਆ ਜਗਾਧਰੀ ਤੇ। ਮੈਂ ਕਿਹਾ ਸਾਡੇ ਤਾਂ ਤਾਰੇ ਨਿਕਲੇ ਵੇ, ਸੂਰਜ ਚੰਦ ਵੀ ਦਿਖਦਾ ਐਨ। ਕਹਿੰਦਾ ਸਾਡੇ ਤਾਂ ਬਹੁਤ ਧੁੰਦ ਆ ਗਈ 7 ਕੁ ਵਜੇ ਹੀ। ਕਹਿੰਦਾ ਕੁਝ ਵੀ ਨਹੀਂ ਦਿਖਦਾ। ਮੈਂ ਕਿਹਾ ਵੀ ਸਾਡੇ ਸਵੇਰ ਸਹੀ ਆ ਜੂਗੀ, ਉਹੀ ਕੰਮ ਹੋਇਆ ਸਵੇਰੇ ਧੁੰਦੇ ਧੁੰਦ। ਹੈ ਕਿ ਨਹੀਂ?
ਨਾ ਵਧੀਆ। ਤਾਂ ਹੀ ਕਾਕਾ ਵੱਢਣ ਲੱਗਾ
ਹਾਂ, ਧੁੰਦੇ ਧੁੰਦ। ਹਾਂ।
ਇਹ ਬਸੀਨ।
ਪਰਚੀ ਆਏ ਭਈਏ ਘੰਨ ਹੁਣ।
ਹੂੰ।
ਮੈਂ ਕੱਲ ਨੂੰ ਲੱਦ ਕੇ ਲੈ ਜੂਗੇ ਫਿਰ।
ਕਿੱਥੇ ਵੱਢਦੇ ਉਸੀ?
ਉੱਥੇ ਉਹ ਜਿਹੜਾ ਰਹਿੰਦਾ ਤਾ ਜੌਂ ਬੀਜ ਦੂੰਗੇ ਉੱਥੇ।
ਹੂੰ।
ਕਿੱਲਾ ਕੁ ਕਣਕ ਦਾ ਹੋ ਗਿਆ ਉਹ, ਅਸੀਂ ਮਿਣਿਆ ਤਾਂ ਕਿੱਲਾ ਕੇ ਹੋਇਆ ਪੂਰਾ।
ਅੱਛਾ।
ਇੱਕ ਕਿੱਲਾ ਦੋ ਵਿਸਵੇ। ਜਿਹੜਾ ਆਪਣਾ ਉੱਥੇ ਘੜ ਹੋ ਗਿਆ, ਵਿੱਚੇ ਬੀਜ, ਵਿੱਚੇ ਪਰਚੀਆਂ।
ਅੱਛਾ ਅੱਛਾ।
ਹੁਣ ਬਾਕੀ ਜਿਹੜਾ ਹੁਣ ਉੱਪਰ ਘਟਣਾ 3 ਕੁ ਵਿੱਘੇ ਜਗ੍ਹਾ, ਉਹਦੇ ਮਾ ਜੌਂ ਬੀਜ ਦਿੰਦੇ, ਠੀਕ ਨਹੀਂ ਗੱਲ?
ਉੱਥੇ ਕਣਕ ਬੀਜਣੀ ਤੇ ਗੰਨਾ ਪੱਟ ਕੇ?
ਉੱਧਰ ਤਾਂ ਮੱਕੀ ਬੀਜਣੇ ਦੋ ਖੇਤ, ਜਿਹੜੇ ਮੋਟਰ ਦੇ ਸਾਹਮਣੇ ਆ ਬੜੇ ਖੇਤ, 85 ਵਾਲਾ ਵੀ 95 ਵਾਲਾ ਵੀ।
ਭਾਵਾਲ ਦੀ ਗੱਲ ਕਰਦਾ ਤੂੰ?
ਭਾਵਾਲ ਦੀ।
ਹਾਂ, ਉੱਥੇ ਕਿਆ ਬੀਜਣਾ?
ਉੱਥੇ ਬੀਜਣੀ ਮੱਕੀ।
ਉਹ ਦੋਏ ਖੇਤ ਪੱਟ ਕੇ?
ਦੋਏ ਖੇਤ ਮੰਨ ਕੇ ਚੱਲ ਵੀ ਹੋ ਜਾਣੇ 2.5 ਕਿੱਲੇ ਦਾ ਗੇਟ ਰੱਖ।
ਆਪਣੇ ਇੱਧਰ ਸਾਡੇ ਸਾਈਡ ਵਾਲੇ?
ਹਾਂ, 2.5 ਕਿੱਲੇ ਦਾ ਗੇਟ ਰੱਖ।
ਹਾਂ, ਠੀਕ ਆ।
ਮੋਟਰ ਵਾਲੀ ਸਾਈਡ।
ਅੱਛਾ, ਮੋਟਰ ਵਾਲੀ ਸਾਈਡ।
ਹਾਂ, ਮੋਟਰ ਵਾਲੀ ਸਾਈਡ, ਇੱਧਰਲੀ ਸਾਈਡ ਤਾਂ ਕਣਕ ਬੀਜਤੀ।
85 ਕਿੰਨਾ ਦਾ?
85 ਦਾ ਖੜਾ, 85 ਵਾਲੇ ਮੈਂ ਬੀਜੂਗਾ 95 ਵਾਲੀ ਚ ਉਹਦੇ ਸਾਹਮਣੇ ਇੱਧਰ ਮੋਟਰ ਕਿੰਨੀ, ਉਹ ਮੈਂ ਮੱਕੀ ਦੋ ਖੇਤ ਰੱਖ ਲੈਣੇ।
85 ਦੇ ਸਾਹਮਣੇ? ਠੀਕ ਹੈ। ਬਾਕੀ ਜੇ
ਬਾਕੀ ਕਣਕ ਬੀਜਤੀ, ਹੁਣ 3 ਕੁ ਜੌਂ ਬੀਜ ਦੇਣੇ।
ਕਣਕ ਤਾਂ ਬੀਜਤੀ ਤੇ?
ਪਰਸੋਂ ਬੀਜ ਕੇ ਗਿਆ ਤਾਂ ਮਿਲ ਨੂੰ ਇਹ।
ਅੱਛਾ ਅੱਛਾ, ਉੱਥੇ ਠੀਕ ਹੈ, ਠੀਕ ਹੈ, ਐ ਨਹੀਂ ਸੀਗਾ, ਠੀਕ ਹੈ।
ਹਾਂ ਹਾਂ, ਮੈਂ ਕਿਹਾ ਬੀਜ ਕੇ ਜਾ। ਹੁਣ ਇੱਕ ਮੀਂਹ ਵੀ ਦੱਸਿਆ ਪਿਆ ਕਹਿੰਦੇ ਪਹਿਲੀ 2 ਤਰੀਕ ਨੂੰ, ਪਤਾ ਨਹੀਂ 2 ਨੂੰ।
ਹਾਂ ਭਾਈ, ਮੀਂਹ ਤੇ ਆ ਗਈ ਤੀ।
ਆ ਗਈ ਆ।
ਹਾਂ। ਨਵਾਂ ਸਾਲ, ਨਵਾਂ ਸਾਲ ਸ਼ੁਰੂ।
ਹੈਗਾ ਕਿੰਨਾ ਕੁ ਹੈ ਮੀਂਹ ਚ?
ਮੀਂਹ ਚ ਸ਼ੁਰੂ ਆ।
ਹਾਂ, ਜਾਣੀ ਮਾੜਾ ਮੋਟਾ।
ਇੰਨਾ ਮੀਂਹ ਨਹੀਂ ਹੈਗਾ ਪਰ ਮੀਂਹ ਹੈਗਾ ਏ। ਮੌਸਮ ਜਿਹਾ ਸਾਫ਼ ਕਰ ਦੂਗਾ ਤਾਂ 40% ਦੱਸਿਆ ਵਾ।
ਮੇਰੀ ਗੱਲ ਸੁਣਦਾ ਪੈ ਵੀ ਹੈ ਵਧੀਆ ਬਾਈ।
ਇਹ ਠੰਡ ਵਾਲਾ ਜਿਹੜਾ ਮੀਂਹ ਆ, ਨਾਲੇ ਇਹ ਠੰਡ ਚ ਪ੍ਰੋਡਕਸ਼ਨ ਸਹੀ ਹੁੰਦੀ ਆ।
ਨਾਲੇ ਤਾਂ ਠੰਡ ਵੱਜੂਗੀ ਹੋਰ। ਹਾਂ, ਇੱਕ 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 ਅਸਮਾਨ ਸਾਫ਼ ਹੋ ਜਾਣਾ ਜਦੀ, ਠੀਕ ਨਹੀਂ?
ਇੰਟਰਨੈਟ ਦੀ ਵੀ। ਲੈ, ਤੂੰ ਦੇਖੀ ਸੀ ਇੱਕ ਵਾਰ ਮੀਂਹ ਜੇ ਪੈ ਗਿਆ, ਗਣੀਆਂ ਪੈ ਗਈਆਂ, ਧੂਆਂ ਤਾਂ ਜਾਂ ਸਭ ਲੋਟ ਆ।
ਹਾਂ, ਬਸ ਮੈਂ ਕਹਿੰਦਾ ਵੀ ਥੋੜਾ ਜਿਹਾ ਹੀ ਪਵੇ, ਚਾਹੇ ਪੈ ਜਾਵੇ।
ਧੂਆਂ ਤਾਂ ਜਿੰਨਾ ਵੀ ਉੱਪਰ ਚੜਿਆ ਵਾ।
ਹੁਣ ਪਾਣੀ ਵਾਲੇ ਕੱਲ੍ਹ ਹੁਣ ਪਾਣੀ ਬੰਦ ਹਲੇ, ਇਹਦਾ ਕੋਈ ਪਤਾ ਨਹੀਂ ਕਿੱਥੇ ਜ਼ਿਆਦਾ ਵੀ ਪੈ ਸਕਦਾ।
ਹਾਂ, ਨਾਲੇ 40% ਹੀ ਪੈ ਗਿਆ ਕਣਕ ਵਾਸਤੇ ਤਾਂ ਉਹੀ ਬਹੁਤ ਹੈ।
ਹੁਣ ਵਾਂਡਾ ਮੋਟਰਾਂ ਚੱਲਦੀਆਂ। ਬਹੁਤ ਹੈ, ਜਿਹਨੂੰ ਲੱਗ ਗਿਆ ਪਾਣੀ ਉਹ ਤਾਂ ਫਿਰ 100% ਹੋ ਗਿਆ।
ਹਾਂ ਹਾਂ, ਉਹ ਤਾਂ 100% ਹੋ ਗਿਆ।
ਹਾਂ, ਜਿਹਨੂੰ ਲਾਤਾ।
ਕਣਕ ਦਾ ਵੈਸੇ ਵੀ ਉੱਪਰ ਤੇ ਛਿੜਕਾਅ ਮੰਗਦੀ ਪਾਣੀ ਦਾ।
ਹਾਂ,
ਭਰਵਾ ਪਾਣੀ ਤਾਂ ਆਪਾਂ ਲਾਉਂਦੇ ਆ।
ਮੈਨੂੰ ਹਾਂ ਮੈਂ ਚੱਲਿਆ ਤਾਂ ਲਾਉਣ ਝੱਲੀਆਂ ਨੂੰ।
ਹਾਂ
ਹੱਥ ਵੀ ਕਹਿੰਦਾ ਰੁਕ ਜਾ, ਕਹਿੰਦਾ 2 ਤਰੀਕ ਨੂੰ ਮੀਂਹ ਦੱਸਿਆ ਪਿਆ, ਕਹਿੰਦਾ ਪਹਿਲੀ 2 ਨੂੰ ਪਤਾ ਨਹੀਂ।
ਹਾਂ, ਨਾਲੇ ਉਹ ਸੂਜੀ ਪੈਂਦੀ ਵਾ।
ਕਹਿੰਦਾ ਮੈਂ ਰੁਕ ਜਾਂਦੇ ਆ, ਮੈਂ ਕਿਹੜੇ ਹੁਣ ਕਿਹੜੀ ਧੁੱਪ ਪੈਂਦੀ ਆ।
ਹਾਂ, ਨਾਲੇ ਖੇਤ ਹੇਠਾਂ ਤੇ ਗਿੱਲੇ ਹੀ ਆ, ਉਹ ਸੂਜੀ ਪੈਂਦੀ ਵਾ।
ਹੋਰ ਗਿੱਲੇ ਪਏ ਆ ਖੇਤ, ਖੇਤ ਗਿੱਲੇ ਪਏ ਆ, ਨਾਲੇ ਹੁਣ ਸੁੱਕਦੇ ਹੀ ਨਹੀਂ ਯਾਰ। ਆਹ ਤੇਰੀ ਇਹ ਮਾੜੀ ਜੇ ਮੰਨ ਲਗਾ ਧੁੱਪ ਨਿਕਲ ਗਈ ਆ, ਪਾਣੀ ਸਾਰਾ ਥੱਲੇ ਨੂੰ ਚੜਦਾ ਧਰਤੀ ਪਰ।
ਹਾਂ,
ਆਹ ਪਸੀਨਾ ਜੇ ਧੁੱਪ ਨਿਕਲ ਵੀ ਚਿੱਟਾ ਹੋ ਜਾਂਦਾ। ਹੁਣ ਦੇਖ ਲੈ ਗਿੱਲਾ ਪਿਆ ਐਨ ਹੈ।
ਤੈਨੂੰ ਉਹੀ ਕਹਿਣਾ ਵੀ ਕਣਕ ਨੂੰ ਇੰਨਾ ਲੋੜ ਨਹੀਂ ਪਾਣੀ ਦੀ, ਜੇ ਮੀਂਹ ਪੈ ਗਿਆ ਤੇਰਾ ਪਾਣੀ ਪੂਰਾ ਏ ਇੱਕ ਪਾਣੀ।
ਹੋਰ ਉਹ ਰੱਸੇ ਲੈਣ ਗਿਆ ਹੋਇਆ ਜਗਦੀਪ ਨੇ ਭਰਨੀ ਆ ਟਰੈਲੀ, ਅਸੀਂ ਭਰਨੀ ਕੱਲ ਨੂੰ।
ਹੂੰ
ਮੈਂ ਕਿਹਾ ਰੱਸੇ ਲਿਆ ਜਾ ਕੇ, ਠੀਕ ਨਹੀਂ ਗੱਲ?
ਹੂੰ।
ਰੱਸੇ ਲਿਆ, ਰੱਸੇ ਲਿਆ ਕੇ ਮਹਾ ਲਿਆਈ, ਮਹਾ 5 ਫੁੱਟ ਵੱਧੇ ਇਹਨਾਂ ਨਾਲੋਂ
ਅਸ ਕੀ ਕਰਨਾ ਵਾ?
ਰੱਸੇ ਨਵੇਂ।
ਅੱਛਾ, ਨਵੇਂ ਲਿਆਉਣ ਚੱਲਿਆ।
ਹੁਣ ਪੁਰਾਣੇ ਤਾਂ ਆਪਣੇ ਛੋਟੇ ਹੋ ਗਏ।
ਉਹ ਰਸਤਾ ਤਾਂ ਮੈਨੂੰ ਚਾਹੀਦਾ ਹੈਗਾ, ਚਾਹੀਦਾ ਰਸਤਾ ਜਿਹੜਾ ਤੇਰੇ ਕੋਲ ਪੁਰਾਣਾ ਰਸਤਾ ਪਿਆ ਉਹ ਕਿੱਥੇ ਚਾਹੀਦਾ?
ਹੈ ਪਿਆ ਮੇਰੇ ਕੋਲ।
ਕਿੰਨਾ ਕਿੰਨਾ ਕੁ?
ਝਿੰਗਾ ਲੱਦ ਕੇ ਲਿਆਉਣੀ ਆ।
ਨਾ ਨਾ,
ਹਾਂ
ਫਾਂਸੀ ਦੇਣੀ ਕਿਸੇ ਨੂੰ।
ਦੇਖਿਓ, ਅਸੀਂ ਧੁੰਦ ਮਸਲਾ ਬਾਲਣ ਵੀ ਨੀ ਸੁੱਕਾ ਮਿਲਣਾ।
ਨਾ ਨਾ, ਉਹ ਹੈ ਸ਼ੂਟਿੰਗ ਚਾਹੀਦਾ।
ਸ਼ੂਟਿੰਗ ਚਾਹੀਦਾ ਫੇਰ ਠੀਕ ਆ,
ਹਾਂ,
ਜੇ ਸ਼ੂਟ ਚਾਹੀਦਾ।
ਉਹ ਰਸਾ ਸਾਂਭ ਲਈ, ਮੈਨੂੰ ਚਾਹੀਦਾ, ਮੈਨੂੰ ਯਾਦ ਆ ਗਿਆ ਹੁਣ।
ਰੱਸੇ ਪਏ ਆ ਦੋ ਪਏ ਆ ਰੱਸੇ।
ਹਾਂ, ਕਿ ਕਿੰਨਾ ਕੁ ਮੋਟਾ ਉਹ?
ਤੂੰ ਮੇਰੀ ਗੱਲ ਸੁਣ, ਰੱਸੇ ਮੇਰੇ ਕੋਲ ਪਏ ਆ, ਇਹੋ ਜਿਹਾ ਮੋਟਾ ਹੈ, ਇਹੋ ਜਿਹਾ।
ਹੂੰ। ਬਹੁਤ ਆ।
ਇਹ ਇੱਕ ਰੱਸੇ ਮੇਰੇ ਪਾ ਪਏ, ਤੰਗੜੀ ਮੇਰੇ ਪਾ ਪਈ, ਸੂਆ ਮੇਰੇ ਪਾ ਪਿਆ, ਕੁਹਾੜੀ ਮੇਰੇ ਪਾ, ਕੁਹਾੜਾ ਮੇਰੇ ਪਾ, ਸੂਆ ਮੇਰੇ ਪਾ।
ਹੂੰ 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 ਹੂੰ।
ਤੂੰ ਸਮਾਨ ਪੁਰਾਣਾ ਸਮਾਨ ਦੱਸ ਕਿਹੜਾ ਚਾਹੀਦਾ ਸ਼ੂਟਿੰਗ ਖਾਤਰ?
ਕੱਲ ਕੱਲ ਕਾਲੇ ਦੇ ਬਾੜੇ ਚ ਹੋ ਗਿਆ ਤਾਂ ਉਹ।
ਹੋ ਗਿਆ
ਜਿਹੜਾ ਆਪਣਾ, ਹਾਂ, ਸੂਆ ਸਾਲ ਸੀਨ ਤੇ।
ਠੀਕ ਹੈ।
ਉਹ ਕਾਲੇ ਦੇ ਬਾੜੇ 'ਚ ਮਿਲ ਗਿਆ ਸਾਰਾ ਸਮਾਨ।
ਮਿਲੇ ਜਾਣਾ ਤਾਂ ਉੱਥੇ।
ਉੱਥੇ ਗੜਾਸੇ ਪਏ ਤੇ ਟੋਲ ਟੋਲ ਦੇ ਗੜਾਸੇ, ਦਾਤੀਆਂ ਦੂਤੀਆਂ, ਅੱਲਮ ਕੱਲਮ ਬਹੁਤ ਕੁ ਪਿਆ ਤਾ।
ਉਹਦੀ ਪੇਟੀ ਜੀ ਖੋਲ ਲੈਣੀ ਸੀ, ਪੇਟੀ 'ਚ ਸਮਾਨ ਆ ਉਹਦਾ।
ਪੇਟੀ ਚੋਂ ਖੋਲੀ ਆ।
ਬਸ, ਬਸ।
ਸਾਰਾ ਕੁਝ ਮਿਲ ਗਿਆ ਉੱਥੇ। ਉਹਦਾ ਭਾਂਤ ਭਾਂਤ ਦੀਆਂ ਆਰੀਆਂ ਪਈ ਦੀਆਂ।
ਮੈਂ ਕਹਿੰਦਾ ਸਭ ਕੁਛ ਉੱਤੇ ਪੇਟੀ 'ਚ ਹੈ।
ਪੇਟੀ 'ਚ, ਮਿਲ ਗਿਆ ਸਭ ਕੁਛ, ਰਾਤ ਸ਼ੂਟ ਕਰ ਲਿਆ ਸੀ ਉਹ ਵਾਲਾ।
ਭੰਡਾਰਾ ਹੈ ਉਹ। ਉੱਥੇ ਜਿਹੜਾ ਕੋਈ ਮਰਜ਼ੀ ਚੀਜ਼ ਪਾ ਕੇ।
ਰਾਤ ਨਹੀਂ, ਉਰੇ ਕਰ।
ਬੋਲ ਮੇਰੇ ਆਕਾ, ਉੱਥੇ ਤੇ ਨਿਕਲਦਾ ਸਾਰਾ ਸਮਾਨ। ਜਿਹੜਾ ਮਰਜ਼ੀ ਸਮਾਨ ਕੱਢ ਲਾ ਪੇਟੀ ਵਾਤੇ। ਤਾਂ ਹੀ ਤਾਂ ਇਹਨੇ ਕੈਮਰੇ ਲਾਏ, ਕਹਿੰਦਾ ਸਮਾਨ ਨਹੀਂ ਜਾਂਦਾ। ਮਾਂ ਫੇਰ ਜਿੰਦਾ ਲਾ ਕੇ ਰੱਖ।
ਕੈਮਰੇ ਦਾ ਫਰਕ ਹੈ।
ਹੈਂ?
ਕੈਮਰੇ।
ਕੈਮਰਾ ਦਾ ਫਰਕ ਹੈਗਾ ਹੀ ਆ। ਕੈਮਰਾ ਵੀ ਆਪਾਂ ਗੌਰ ਕਰ ਲੂੰਗੇ ਤਾਂ ਹੀ ਕੈਮਰੇ ਦਾ ਫਾਇਦਾ। ਜੇ ਮਹੀਨਾ ਲੰਘ ਗਿਆ ਫੇਰ ਕਿੱਥੇ ਯਾਦ ਰਹਿੰਦਾ। ਹੁਣ ਮੇਰੀ ਕੋਈ ਕਹੀ ਤੀ, ਹੁਣ ਕਹੀ ਮਿਲੀ ਨਹੀਂ ਮੇਰੀ, ਬਹੁਤ ਕੰਮ ਦੀ ਨਵੀਂ ਉਹ ਕਹੀ ਤੀ।
ਕਿੱਥੇ ਰੱਖੀ?
ਭੁੱਲ ਗਿਆ ਮੈਂ, ਲੈ ਗਿਆ ਕੋਈ ਬੰਦਾ ਘਰ ਤੇ, ਹੁਣ ਮੇਰੇ ਯਾਦ ਹੀ ਨਹੀਂ ਆਉਂਦਾ ਵੀ ਕੌਣ ਲੈ ਗਿਆ ਤਾ।
ਫੇਰ ਛੁੱਟੀ ਹੈ।
ਉਹ ਛੁੱਟੀ ਆ ਉਹਦੀ ਕਹੀ ਦੀ, ਮਹੀਨਾ ਡੇਢ ਮਹੀਨਾ ਹੋ ਗਿਆ ਦੋ, ਹੁਣ ਕਿਆ ਮਿਲਣੀ ਆ ਉਹ?
ਮੈਂ ਤਾਂ ਨਹੀਂ।
ਹੁਣ ਮੈਂ ਪਛਾਣ ਲੂੰਗਾ, ਮੈਨੂੰ ਨਹੀਂ ਪਤਾ, ਪਤਾ ਤੇਰੇ ਭਾਈ ਹੋਵੇ, ਮੈਨੂੰ ਨਹੀਂ ਪਤਾ। ਕਿਤੇ ਰੇਹ ਪਾਉਣੇ ਨੂੰ ਲੈ ਕੇ, ਪਰ ਦੇਖੀ, ਚੈੜੀਆਂ ਵਾਲੀ ਕਹੀ ਆ, ਉਹਦੇ ਉੱਪਰ ਆਏ ਪੀਨ ਆ, ਪੀਨ ਪਰ ਜਾ ਕੇ ਕੜਾ ਪਿਆ ਹੋਇਆ।
ਕੀ ਪੀਨ ਪਰ ਕੜਾ ਪਿਆ ਵਾ?
ਜਿੱਕਣਾ ਹੁਣ ਆਪਣਾ ਆਹ ਪੀਨ ਆ ਯਾਰ, ਪੀਨ ਆਪਣਾ ਸਿੱਧਾ ਹੁੰਦਾ ਇੱਕਣਾ ਹੀ ਫਸਾਇਆ ਪਿਆ।
ਅੱਛਾ।
ਉਹਦੇ ਪਿੱਛੇ ਪੱਤੀ ਹੁੰਦੀ ਲੱਗੀ ਵੀ ਪੀਨ ਦੇ, ਉਹਦੇ ਚੈੜੀਆਂ ਵਾਲੀ ਦੇ।
ਹਾਂ।
ਉਹਦੇ ਉੱਪਰ ਕੜਾ ਹੁੰਦਾ ਇੰਨਾ ਛੱਡ ਉੱਪਰ ਪਿਆ ਵਾ ਕੜੇ ਨੂੰ।
ਉਹ ਮਤਲਬ ਇੱਕੋ ਚ ਲੱਗਿਆ ਵਾ ਕਹੀ ਚੋਂ?
ਹਾਂ, ਕਹੀ ਦੇ ਪੀਨ ਪਾ ਕੇ ਨਾ ਉੱਪਰ ਕੜਾ ਹੋਊਗਾ ਇੱਕ ਬਸ।
ਬਸ ਠੀਕ ਹੈ, ਮੈਂ ਦੇਖ ਲੂੰਗਾ। ਮੈਂ ਕੱਲ ਇੱਕ ਕਹੀ ਲਿਆ ਘਰ ਤੇ।
ਹਾਂ, ਉਹ ਪੀਨ ਲੰਬਾ ਐ, ਉੱਪਰ ਕੜਾ ਉਹਦੇ।
ਤਾਂ ਦੇਖ ਲੂੰਗਾ ਫਿਰ।
ਹਾਂ, ਉੱਥੇ ਹੀ ਥੱਲੇ ਥੱਲੇ ਚਾਰ ਉਂਗਲ ਛੱਡ ਕੇ ਕੜਾ ਹੁੰਦਾ ਉਹਨੂੰ। ਉਹ ਦੇਖੀ ਭਲਾ।
ਗੌਰ ਕਰ ਲੂੰਗੇ ਭਾਈ।
ਮੈਂ ਤਾਂ ਬਹੁਤ ਉਹਨੂੰ ਪੁੱਛ ਲਿਆ, ਭਾਈ ਮੈਂ ਨਹੀਂ ਲੈ ਗਿਆ, ਭਾਈ ਮੈਂ ਨਹੀਂ ਲੈ ਗਿਆ।
ਮੈਂ ਵੈਸੇ ਉੱਥੇ ਜਦ ਪਿਛਲੀ ਵਾਰ ਰੇਹ ਰੂ ਜਿਹਾ ਪਾਇਆ ਨਾ, ਯਾਦ ਨਾ ਲੈ ਗਏ ਹੋਵੇਂ, ਮੈਨੂੰ ਯਾਦ ਨਹੀਂ।
ਕਾਲੇ ਦੇ ਕਿਆ ਕਰਿਆ? ਪੁੱਛੀ ਭਲਾ, ਹੋ ਸਕਦਾ ਮੈਨੂੰ ਲੱਗਦਾ ਵੀ ਲੈ ਗਏ ਹੋਣਗੇ।
ਰੇਹ ਪਾਇਆ ਤਾਂ ਆਪਾਂ ਬਾੜ ਚੋਂ ਕੱਢ ਕੇ।
ਆਹ ਤੂੰ ਦੇਖ ਲਈ, ਜੇ ਹੋਈ ਤਾਂ ਉੱਥੇ ਹੀ ਹੋਊਗੀ, ਨਹੀਂ ਫਿਰ ਹੋਰ ਪਾਊ। ਕਾਲੇ ਨੂੰ ਮੈਂ ਕਹੀ ਤੇ ਲਾਇਆ ਤੂੰ, ਮੈਂ ਉੱਪਰ ਤੇ ਫੜ ਲਿਆ ਕਾਲੇ ਨੂੰ। ਮੈਂ ਕਿੱਥੇ ਲਿਆਇਆ? ਮੇਰੀ ਤਾਂ ਜਗਦੀਪ ਲੈ ਗਿਆ ਪਿਆ। ਕਹਿੰਦਾ ਤੇਰੀ ਵੀ ਜਗਦੀਪ ਲੈ ਗਿਆ ਹੋਣਾ ਕਹਿੰਦਾ। ਮੈਂ ਜਗਦੀਪ ਨੂੰ ਕਹਿੰਦਾ ਮੇਰੀ ਕਹੀ ਤਾਂ ਦੇ ਦੇ ਮਖਾਂ। ਉਹ ਕਹਿੰਦਾ ਮੇਰੇ ਪਾ ਕਿੱਥੇ ਆ ਕਹੀ? ਮੈਂ ਕਾਲਾ ਕਹਿੰਦਾ, ਮੈਂ ਕਾਲੇ ਨਾਲ ਲੜਾਤਾ ਉਹ।
ਤੇ ਮਿਲ ਜਾਣੀ ਉਹ ਕਿਤੇ ਹੋਣੀ।
ਹੈਂ?
ਦੇਖ ਲੈਂਦੇ ਕੁਝ। ਕਿਆ ਕਰਨਾ ਫਿਰ ਹੁਣ ਹੋਰ?
ਬਸ ਹੋਰ ਕਿਆ ਕਰਨਾ ਹੁਣ, ਕੱਖ ਵੱਢਣੇ, ਫਿਰ ਜਵੀ ਲੱਦਣੀ ਆ, ਵੱਢਦੇ ਆ।
ਛੁੱਟੀ।
ਭਈਆਂ ਦੀ ਚਾਹ ਦੇਣੀ ਆ। ਬਾਹੀ ਕੰਮ ਆ ਹੁਣ, 2 ਤਾਂ 2:30 ਤਾਂ ਵੱਜ ਗਏ, ਦਿਨ ਕਿਹੜਾ ਰਹਿ ਗਿਆ, 1.5 ਘੰਟਾ ਰਹਿ ਗਿਆ।
ਹੋਰ ਕਿਆ, ਹੋਰ। ਚੱਲ ਮੈਂ ਗੇੜਾ ਮਾਰ ਕੇ ਆਈ ਕਣਕ ਚ। ਨਾਲੇ ਤੇਰਾ ਉਹ ਦੇਖ ਕੇ ਆਈਏ ਕਿਤੇ ਇੱਥੇ ਕਣਕ ਬੀਜੀ ਹੈ, ਮੈਂ ਨਹੀਂ ਦੇਖਿਆ ਹਲੇ। ਭਾਊ ਵਾਲ।
4 ਕੁ ਵਜੇ ਚੱਲਦੇ ਆ।
ਵਿੱਚ ਨੂੰ ਚੱਲਦੇ ਆ, ਤੂੰ ਹੁਣੀ 4 ਵਜੇ ਤੱਕ ਨਹੀਂ ਦੇਖਿਆ।
ਹੈਂ?
ਆ ਚੱਲੀਏ।
ਚੱਲਦੇ ਆ ਚੱਲ।
ਲੈ ਵੀ ਚਾਚਾ, ਪਹੁੰਚ ਗਏ ਭਾਈ, ਇਹ ਹੈਗੇ ਧਿੰਦੇ ਵਾਲੇ ਬੂਟੇ। ਇਹ ਚ ਸ਼ਿਕਾਇਤ ਤੇ ਇਹ ਬੰਦਾ ਲੰਘ ਗਿਆ ਫਤਿਹਗੜ੍ਹ ਸਾਹਿਬ ਨੂੰ। ਹੁਣ ਤੱਕ ਨਹੀਂ ਚੱਕੀ ਛੇਟੀਆਂ ਉਹਨੇ।
ਚੁਕਾ ਯਾਰ, ਹੁਣ ਤਾਂ ਕਣਕ ਦੱਬਦੀ।
ਚੁਕਾ ਹੋਰ ਕਦਾ ਦੱਬਦੀ ਆ ਕਣਕ, ਮੈਂ ਤਾਂ ਆਪ ਕਹਿੰਦਾ।
ਇਹਨੇ ਥੱਲੇ ਜਿਹੜੀ ਮੁੜ ਜਾਣੀ, ਥੱਲੇ ਮੁੜੇ ਜਾਣੀ ਉਹ ਫਿਰ। ਹਨਾ?
ਕਿਆ ਕਰੀਏ ਬਾਈ, ਮੈਂ ਤਾਂ ਰੋਜ਼ ਫੋਨ ਕਰਦਾ ਉਹਨੂੰ।
ਉਹਨੂੰ ਕਹਾਂ ਮੈਂ ਪਾਣੀ ਲਾਉਣਾ ਕਾ, ਫਿਰ ਗੜੂੰਗੇ, ਕਿਆ ਫਾਇਦਾ? ਹੋ, ਪਾਣੀ ਮੰਗਦੀ
ਮੈਂ ਤਾਂ ਕਿਹਾ ਮੈਂ ਮਸ਼ੀਨ ਜੀ ਹੈ ਕਣਕ ਚ ਬਾੜ ਲਾ ਭਾਈ, ਕੋਈ ਚੱਕਰ ਨਹੀਂ। ਇਹਦਾ ਕਿਆ ਕਣਕ ਦੇ ਫੇਰ ਖਾਣੀ ਇਹ।
ਉੱਠ ਖੜਨੀ।
ਜੇ ਹੁਣ ਲਗਾਤਾਰ ਉੱਥੇ ਹੀ ਪੈ ਰਹੇ ਰੋਜ਼ ਤਾਂ ਦੱਬਣੀ ਹੈ।
ਇਹਨੂੰ ਲੋੜ ਹੀ ਨਹੀਂ, ਇੱਥੇ ਟਰੈਕਟਰ ਵਾੜਿਆ ਏ, ਉੱਥੇ ਖੜਾ ਲਵੇ, ਉੱਥੇ ਤਾਂ ਸਿੱਧਾ ਲਾਈਨ ਨਿਕਲ ਜਾਣਾ। ਉੱਥੇ ਇਹਨੂੰ ਖੜਾ ਲਵੇ।
ਨਾ, ਉਧਰ ਵੀ ਹੈਗੀ ਆ ਨਾ।
ਸੈਂਟਰ ਹੋ ਜਾਣਾ। ਬਸ ਉੱਧਰ।
ਆਹ ਚਾਹੇ ਉਹ ਚ ਬਾੜ ਲਾ ਤੇ ਗੰਨਾ।
ਬਸ ਠੀਕ ਆ।
ਗੰਨੇ ਚ ਬਾੜ ਲਾ ਚਾਹੇ ਤੂੰ।
ਹਾਂ।
ਉਹ ਗੰਨਾ ਸਾਰਾ ਖਾਲੀ ਹੋ ਪਿਆ ਹੁਣ।
ਅੱਗੇ ਨੂੰ ਤਾਂ ਰੁਕ ਗਿਆ ਇਹ।
ਹੋਰ ਕਿਆ?
ਸਭ ਇਕੱਠੇ ਕਰੇ ਵੇ ਨਾਲੇ।
ਇਕੱਠੇ ਕਰੇ ਵੇ ਆ।
ਮਿੰਟ 15-20 ਦਾ, ਮਿੰਟ ਦਾ ਕੰਮ ਆ ਮਸ਼ੀਨ ਦਾ ਉਹਦਾ। ਹੈ ਬਈ।
ਫਤਿਹਗੜ੍ਹ ਦੀ ਸਭਾ ਕਰਕੇ ਹੋ ਗਿਆ ਇੱਥੇ। ਉਹ ਉਧਰ ਸੇਵਾ ਸੂਵਾ ਕਰ ਚਲੇ
ਸਾਡਾ ਵੀ ਆਇਓ ਹੋਇਆ, ਮੈਂ ਤਾਂ ਹੀ ਉਦਣ ਕਹਿੰਦਾ, ਜਵੀ ਉਦਣ ਸਿੱਧਣ ਲੱਗ ਜਾਂਦੇ, ਸਿੱਧੀ ਨਿਬੇੜ ਦੇਣੀ ਤੀ ਭਾਈ, ਉਧਰ ਵੀ ਜਾਣਾ ਤਾਂ ਹੁਣ, ਹੈ ਕਿ ਨਹੀਂ? ਉੱਥੇ ਵੀ ਜ਼ਰੂਰੀ ਤਾਂ।
ਉਹ ਵੀ ਜ਼ਰੂਰੀ ਆ।
ਹੈ ਕਿ ਨਹੀਂ? ਕੰਮ ਤਾਂ ਹੁੰਦੇ ਹੀ ਰਹਿਣੇ।
ਹਾਂ, ਹਾਂ, ਉਹਦਾ
ਉੱਥੇ ਜਾਣਾ ਵੀ ਜ਼ਰੂਰੀ ਹੈ।
ਜ਼ਰੂਰੀ ਹੈ ਜਾਣਾ ਭਾਈ, ਇਹ ਬਹੁਤ ਬੜੀ ਸ਼ਹਾਦਤ ਹੈ।
ਹੋਰ, ਉੱਥੇ ਤਾਂ ਜਾਣਾ ਜ਼ਰੂਰੀ ਹੈ, ਸਾਲਾ ਕੰਮ ਚਾਹੇ ਰੁਲ ਜਵੇ। ਹੈ ਕਿ ਨਹੀਂ?
ਜ਼ਰੂਰੀ ਹੈ।
ਤੇ ਦੇਖ ਕੇ ਉਹਨਾਂ ਨੂੰ ਟਿਕਾ ਕੇ ਪਾਸੇ ਕਰ, ਹੁਣ ਇਕੱਠੇ ਦਾ ਕਰੇ ਵੇ, ਥੋੜਾ 15-20 ਮਿੰਟ ਦਾ ਕੰਮ ਆ, ਟੁੱਕ ਕੇ ਪਾਸੇ ਕਰੋ। ਪਾਣੀ ਤਾਂ ਲਾਊਗਾ ਬੰਦਾ।
ਕਣਕ ਪਰ ਹੈ ਠੀਕ ਹੈ, ਕਣਕ ਸਭ ਨਾਲੋਂ ਬਾਅਦ ਚ ਬੀਜੀ, ਬੂਟਿਆਂ ਸਾਹਮਣੇ ਕਣਕ ਘੈਂਟ ਜੰਮੀ ਵੀ
ਇਹਦੇ ਮੈਂ ਆਏ ਹੈਗਾ ਅੱਗੇ, ਇਹਨੂੰ ਮੀਂਹ ਦੇਖਣ ਦੀ ਵੀ ਲੋੜ ਨਹੀਂ, ਇਹਦੇ ਮੈਂ ਤਾਂ ਪਾਣੀ ਖੜਨਾ ਹੀ ਨਹੀਂ ਉੱਚਾ।
ਖੜਨਾ ਹੀ ਨਹੀਂ, ਹਾਂ, ਹਾਂ।
ਹੈ ਕਿ ਨਹੀਂ?
ਇਹਨੂੰ ਕੋਈ ਚੱਕਰ ਨਹੀਂ ਮੀਂਹ ਜਦੇ ਸੁੱਕ ਜਾਣਾ।
ਇਹਨੂੰ ਚੱਕਰ ਨਹੀਂ ਹੈਗਾ ਮੀਂਹ ਦਾ। ਹੁਣ ਜਿੱਕਣਾ ਨੀਵਾਂ ਖੇਤ, ਉਹਨੂੰ ਚੱਕਰ ਹੈਗਾ।
ਉਹਨੂੰ ਚੱਕਰ ਹੈਗਾ।
ਹੈ ਕਿ ਨਹੀਂ?
ਹੁਣ ਜਾਂ ਰੜਾ ਖੇਤ ਆ, ਮੰਨ ਲੈ ਇਹ ਵੀ ਆ। ਚੱਕਰ ਹੈਗਾ ਬੂਟਿਆਂ ਕੋਈ ਚੱਕਰ, ਨਾਲੇ ਇਹਨੂੰ ਥੱਲੇ ਪਹਿਲਾਂ ਪਾਣੀ ਲਾਉਣਾ ਮੈਂ ਕਹਿੰਦਾ।
ਲਾਉਣਾ ਏ।
ਆਹ ਚੱਕਰ ਹੈ।
ਹੋਰ।
ਲਾ ਕੇ ਵਾਂਢੇ ਕਰਨਾ ਆਪਾਂ ਤਾਂ। ਇਹਨੂੰ ਉਡੀਕਦਾ ਮੈਂ ਕਿ ਆ ਕੇ ਜਦ ਚੱਕ ਲਿਆ, ਜਦੇ ਪਾਣੀ ਛੱਡ ਦੇਣਾ।
ਨਾ, ਨਾ, ਠੀਕ ਹੈ। ਆਹੀ ਰਹਿ ਗਿਆ ਗੰਨਾ ਬਸ।
ਗੰਨਾ ਆਹੀ ਰਹਿ ਗਿਆ, ਗੰਨਾ ਸਾਰੀ ਪਾਤਾ ਭਾਈ।
ਫੇਰ ਕਿਹੜਾ ਰਹਿ ਗਿਆ ਇੱਥੇ? ਇਹਨੇ ਜਾਨੂੰ ਇਹ ਵੀ ਪਾ ਦੇਣਾ।
ਉਹ ਗੰਨਾ ਹੈ ਵੀ, ਤੈਨੂੰ ਪਤਾ ਹੀ ਕਿਹੜਾ ਗੰਨਾ ਦਾ, ਮੈਸਾਂ ਵਾਲੀ ਦਾ ਗੰਨਾ ਇਹ।
ਮੈਸਾਂ ਵਾਲੀ ਦਾ ਮਤਲਬ ਕਿ ਇਹ ਤਾਂ ਵੀ ਚਾਰੇ ਵਾਲਾ ਹੀ ਆ ਇਹ ਬਸ।
ਇੱਧਰ ਸਰੋਂ ਵੀ ਠੀਕ ਆ।
ਵੇਚਿਆ ਵੀ ਨਹੀਂ ਹੈਗਾ, ਆਪੇ ਪੈ ਗਿਆ।
ਹਾਂ, ਮੈਸਾਂ ਨੂੰ ਹੀ ਪੈ ਗਿਆ।
ਮੈਸਾਂ ਨੂੰ ਹੀ ਪੈ ਗਿਆ।
ਮੈਂ ਦੇਖ ਲਾ, ਜਵੀ ਖੜੀ ਤੀ।
ਉੱਥੇ ਤੇ ਸਟਾਰਟ ਕਰਿਆ ਹੋਇਆ ਤਾ।
ਜਵੀ ਪੈ ਗਈ। ਗੰਨਾ ਜਵੀ, ਗੰਨਾ ਪੈ ਗਿਆ, ਜਵੀ ਪੈ ਗਈ। ਉੱਤੇ ਬਰਸੀਨ ਬਰਸੀਨ ਚੱਲਦਾ ਇੰਨਾ।
ਤਿੰਦੇ ਵਾਲੇ ਮੈਂ ਤੈਨੂੰ ਦੱਸਦਾ, ਸਾਈਡਾਂ ਸਾਈਡਾਂ ਦਾ ਮਾੜਾ ਜਿਹਾ, ਵਿਚਾਲੇ ਤਾਂ ਹੈ ਨਹੀਂ ਤਾਂ।
ਇਹ ਵੀ ਪੈ ਗਿਆ ਮੈਸਾਂ ਨੂੰ।
ਫੇਰ ਇਹ ਵੀ ਮੈਸਾਂ ਨੂੰ ਪੈ ਗਿਆ।
ਸਾਰਾ ਕਿੱਲਾ ਮੰਨ ਲੈ ਇੱਕ, ਇਹ ਕਿੱਲਾ ਇਹ ਪੈ ਗਿਆ, 1.5 ਕਿੱਲਾ, 1.5 ਕਿੱਲਾ ਉਹ ਆ।
1.5 ਕਿੱਲਾ ਉਹ ਪੈ ਗਿਆ।
ਅੱਧੇ ਕਿੱਲੇ ਬਰਸੀਨ ਬੀਜਿਆ ਹੋਇਆ। ਇੰਨਾ ਤਾਂ ਵਿੱਚ ਚਾਰਾ ਫਾਰਮ ਐ ਨਹੀਂ ਪਾਉਂਦੇ ਹੁਣ ਜਿੱਦਾਂ ਅਸੀਂ ਪਾਤਾ। ਛੇ ਸੱਤ ਮੈਸਾਂ ਨੂੰ ਹੀ ਪਾਤਾ।
ਮੈਂ ਲੱਗੀ ਸਰੋਂ ਵੀ ਦਿਸਣ ਨਾ।
ਸਰੋਂ ਵੀ, ਸਰੋਂ ਘੈਂਟ ਆ ਭਾਈ ਲੈ। ਸਰੋਂ ਹੈ ਥੋੜੀ ਜਿਹੀ ਉਹ ਆ, ਕਹਿੰਦੇ ਸੰਘਣੀ ਆ।
ਨਾ, ਨਾ, ਠੀਕ ਆ।
ਪਰ ਹੈ ਘੈਂਟ ਆ।
ਉਨੀ ਸੰਘਣੀ ਵੀ ਨਹੀਂ।
ਸਾਰਾ ਜਿਹਾ ਹੋਰ ਹੋ ਗਿਆ ਲੈ।
ਆਹ ਧੁੰਦ ਆ।
ਸੂਰਜ ਜਮਾ ਹੀ ਗਿਆ।
ਧੁੰਦ ਹੋਰ ਆ ਗਈ।
ਹੁਣੀ ਹੁੰਦੇ ਲੱਗਾ।
1 ਲੱਖ ਤੋਂ ਇੱਕ ਬੱਲਬ ਘੱਟ ਹੋ ਜਾਂਦਾ ਨਾ, ਬਲਦਾ ਬਲਦਾ ਐ ਹੋ ਗਿਆ।
ਚੱਲ।
ਨੀਲੇ ਪਰ ਤਾਂ ਬੰਦਾ ਹੀ ਦਿਖਦਾ ਯਾਰ।
ਚੱਲ ਤੈਨੂੰ ਮੈਂ ਛੂਟੀ ਦਿਖਾਵਾਂ, ਚੱਲ ਚੱਲੀਏ।
ਚੱਲ ਚੱਲੀਏ।
ਮੈਂ ਤੈਨੂੰ ਕਾਲੇ ਦਾ ਗੰਨਾ ਦਿਖਾਉਣਾ।
ਦਿਖਾ।
ਆ ਚੱਲੀਏ।
ਕਾਲੇ ਝਾੜ ਕਿੰਨਾ, ਸਾਡਾ ਕਿੰਨਾ?
ਇੰਨਾ ਨਹੀਂ ਪਤਾ ਮੈਨੂੰ, ਤੂੰ ਝਾੜ ਤੂੰ ਦੇਖ ਲਈ, ਮੈਂ ਤੈਨੂੰ ਗੰਨਾ ਦਿਖਾ ਦੇਣਾ।
ਚੱਲ ਚੱਲ, ਕਾਲੇ ਦਾ ਜੰਮਣੇ 'ਚ ਫਰਕ ਪੈ ਗਿਆ ਬਈ ਗੰਨਾ।
ਲੈ ਚਾਚਾ ਦੇਖ ਭਾਈ, ਦੇਖ ਛੂਟੀ ਦੇਖ ਲੈ।
ਟਾਈਮ ਲੱਗਦਾ ਬਾਈ ਬਹੁਤ। ਹੈਂ? ਭਾਈ ਲੱਗਦਾ 3 ਘੰਟੇ ਮੈਂ ਬਣ ਗਈ, ਬਣਨੇ ਸਾਲ ਲੱਗ ਜਾਂਦੇ। 3 ਘੰਟੇ ਮੈਂ ਦੇਖ ਕੇ ਲਾ ਜਾਂਦਾ।
ਉਧਰ ਕਟਾਈ ਹੋਣੀ ਵੀ। ਪਾੜ ਦੇ ਕੱਪੜੇ ਉਹਦਾ।
ਨਾ, ਨਾ, ਬਾਂਹ ਤੇ ਫੜ ਕੇ। ਹਲਕਾ, ਜਦੋਂ ਇਹਨੂੰ ਖਿੱਚਿਆ ਤਾਂ ਬਾਹਰ ਨਿਕਲ ਗਿਆ ਕਿ ਉੱਥੇ ਖੜੀ ਹੋ ਜਾਈਂ, ਦੇਖੀ ਜਾਈਂ ਇਹਨਾਂ ਦੇ ਵੱਲ। ਰੈਡੀ ਵਾਲੇ ਪਿੱਛੇ ਨੂੰ ਬਾਈ।
ਦੇਖੀ ਚਾਚੇ, ਹੁਣ ਆਪਾਂ ਤਾਂ vlog ਜਿਹੜਾ ਐਂ ਖੜ ਕੇ ਕੈਮਰੇ ਲੱਗੇ ਸ਼ੂਟ ਕਰ ਦਿੰਦੇ। ਉਹ ਦੇਖੀ ਕਿੰਨੇ ਕੁ ਐਂਗਲ ਲੈਣੇ ਉਹਨੇ। ਜੱਬੀ ਦੇਖਾ ਜੱਗੇ ਦੀ ਅੱਛੇ।
ਜੱਬੀ ਵਧੀਆ। ਵਧੀਆ ਹੈ।
ਬੂਟਿਆਂ ਮਾ ਜਈ ਪੂਰੀ ਖੜੀ ਹੈ ਇਹ।
ਹੋਰ, ਪਰ ਹੁਣ ਰੇਟ ਨਹੀਂ ਹੈਗਾ, ਰੇਟ ਥੱਲੇ ਨੂੰ ਆਉਣ ਲੱਗ ਗਿਆ।
ਨਾਲੇ ਕਹਿੰਦਾ ਰੇਟ ਬਹੁਤ ਆ। ਕਟਾਈ, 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 ਕਟਾਈ।
ਬਾਈ, ਉਹ ਕਰਨ ਮੂੰਹ ਧਿਆਨ ਨਾਲ ਲੱਗਿਆ
ਮਾਈਕ।
ਓ ਨਾ ਬਾਪੂ, ਮੇਰੀ ਗੱਲ ਤਾਂ।
ਮਾਈਕ ਦੀ ਲੋੜ।
ਉਹਦੇ ਲੱਗਿਆ ਵਾ ਮਾਈਕ। ਬਸ ਠੀਕ ਆ, ਬਹੁਤ।
ਓ ਮੇਰੀ ਗੱਲ ਤਾਂ ਸੁਣ ਬਾਪੂ।
ਉਹ ਪਿੱਛੇ ਨਾਲ ਉੱਠ ਓਏ, ਅੜੀ ਪਿੱਛੇ ਉੱਠ।
ਰੋਲਿੰਗ, ਐਕਸ਼ਨ। ਇੱਕ ਮਿੰਟ, ਇੱਕ ਮਿੰਟ, ਦੇਖਣ ਤੁਹਾਨੂੰ ਪਹਿਲਾਂ। ਦੇਖ ਓਏ, ਦੇਖ। ਹਾਂ।
ਬਾਹਰ ਨਿਕਲੋ, ਤੈਨੂੰ ਸਾਲਾ ਸ਼ਰਮ ਨਹੀਂ ਆਈ?
ਓਏ, ਓ ਰੁਕ, ਮੇਰੀ ਗੱਲ ਤਾਂ ਸੁਣ।
ਦੰਦ ਕੱਢਦਾ।
ਓ
ਭਾਈ, ਤੁਹਾਨੂੰ ਕਿਹਾ ਮਾਰੋ ਇੱਟ।
ਮੈਂ ਮੇਰੇ ਨਾਲ ਤੇ ਹਾਸੀ ਪਹਿਲਾਂ ਹੀ।
ਲਾਈਆਂ ਤਾਂ ਹੈ ਦੋ।
ਚੱਲ ਬਾਈ, ਚੱਲੀ ਗਿਆ ਸ਼ੂਟ ਤਾਂ। ਮੈਂ ਤਾਂ ਕਹਿੰਦਾ ਜਵੀ ਅੱਛੇ।
ਜਵੀ ਵਧੀਆ।
ਇਹ ਜੀ ਰੜੇ ਬਦਾਮ ਖੜੀ ਹੁੰਦੀ ਹੈ ਜੀ, ਬੂਟੇ ਮੈਂ ਖੜੀ ਦੇਖ ਲੈ।
ਕਾਲੀ ਪੀੜੀ ਟੁੱਟ ਗਿਆ ਕੱਲ ਦਾ।
ਮੈਂ ਕਹਿੰਦਾ ਰੇਟ ਬਹੁਤ ਆ ਤੂੰ ਕਹਿੰਦਾ।
ਡਾਊਨ ਆ ਗਿਆ ਥੱਲੇ ਆ।
ਇੱਕ ਦਿਨ ਚ ਆ ਗਿਆ। ਤੈਂ ਜਵੀ ਜ਼ਿਆਦਾ ਗੇਰਤੀ ਉੱਥੇ।
ਪਤਾ ਨਹੀਂ।
ਉਹ ਟਰਾਲੀ ਗਈ, ਉਹਨੇ ਰੇਟ ਡਾਊਨ ਕਰਤਾ। ਉਹ ਇਹ ਵੀ ਚਾਚੇ ਹਰਾਮੀ ਹੁੰਦੇ ਆ ਟਾਲ ਵਾਲੇ ਵੀ। ਇਹਨੂੰ ਪਤਾ ਵੀ ਗੇਰਨੀ ਗੇਰਨੀ, ਇਹਨੇ ਸਾਰੇ ਰੇਟ ਡਾਊਨ ਕਰ ਦਿੰਦੇ ਫਿਰ। ਆਪ ਤਾਂ ਇਹਨਾਂ ਪੂਰੇ ਰੇਟ ਨਾਲ ਵੇਚਣਾ।
ਹੋਰ ਚੱਲ ਹੁਣ।
ਬਾਕੀ ਗੰਨਾ ਦੇਖ ਕਾਲੇ ਦਾ। ਅਸੀਂ ਗੱਲ ਕਰਦੇ ਤੇ ਕਹਿੰਦਾ ਹੋਰ ਤਾਂ ਕੋਈ ਸਾਲਾ ਗੰਨਾ ਚੁੱਪ ਨਹੀਂ ਵੜਿਆ ਹੋਣਾ ਵਿੱਚ।
ਹੋਰ ਵੜਨਾ ਗਿਆ ਤੇ ਮੈਂ ਹੋਰ ਵੀ ਗੰਨਾ ਯਾਰ।
ਹਾਂ।
ਆਹ ਦੋ ਪਰਚੀਆਂ ਗਈਆਂ, ਸਾਲਾ ਸਾਰਾ ਸੋਨਾ ਬਹੁਤ ਨੇ।
ਹਾਂ, ਉਹ ਵੀ ਉੱਥੇ ਵੀ ਗਿਆ। ਆਹ ਰਸਤਾ ਹੀ ਖੁੱਲਿਆ ਫੇਰ ਮੈਂ ਕਹਿੰਦਾ ਉਰੇ ਤੇ।
ਵਾਹੋ ਫਿਰ।
ਤਾਂ ਹੀ ਵੱਢਿਆ ਤਾਂ ਇਹ।
ਇੰਨੀ ਜਗ੍ਹਾ ਵੀ ਪਰਚੀ ਹੋਣੀ ਚਾਹੀਦੀ ਹੈ, ਵਿੱਘਾ ਕੱਟਤਾ ਉਹਨੇ।
ਵਿੱਘੇ ਮਾ ਇੱਕ ਪਰਚੀ ਹੋਣੀ ਚਾਹੀਦੀ ਆ।
110 ਕੁਇੰਟਲ ਗੰਨਾ ਹੋਣਾ ਚਾਹੀਦਾ ਜੀ।
ਇੱਕ ਵਿੱਘੇ ਚੋਂ, ਹਨਾ? ਤਾਂ 500, 550 ਹੱਥ ਪੈਂਦਾ। ਆਪਣਾ ਤਾਂ ਹੋਇਆ ਦਾ।
ਫੇਰ?
ਉਹ ਤਾਂ 550 ਹੱਥ ਪੈਂਦਾ, ਤਾਂ ਗੰਨਾ ਲਾ ਕੇ ਫਾਇਦਾ, ਨਹੀਂ ਗੰਨਾ ਦਾ ਫੇਰ ਖਰਚਾ ਵੀ ਬਹੁਤ ਹੁੰਦਾ ਗੰਨੇ ਪਰ। ਫੇਰ ਕਟਾਈ ਹੋਣੀ ਹੁੰਦੀ।
ਬਾਪੂ, ਸ਼ਰਮ ਨਹੀਂ ਆਈ, ਇਹੋ ਜਿਹੇ ਕੰਮ ਕਰਦੇ ਨੂੰ? ਤੇਰੇ ਬਾਪ ਨੇ ਅੱਜ ਤੱਕ ਕਿਸੇ ਦਾ 1 ਰੁਪਏ ਦਾ,
ਕੋਈ ਨਹੀਂ, ਕੋਈ ਨੀ, ਚਲੋ, ਚਲੋ ਬਾਈ।
ਤੇਰੇ ਬਾਪ ਨੇ ਅੱਜ ਤੱਕ ਕਿਸੇ ਦਾ 1 ਰੁਪਏ ਦੀ ਬੇਈਮਾਨੀ ਨਹੀਂ ਕੀਤੀ ਤੇ ਤੂੰ ਕਿਸੇ ਦੇ ਹਿੱਸੇ ਦੀ ਜ਼ਮੀਨ ਵੇਚ ਆਇਆ।
ਓ ਨਹੀਂ ਬਾਪੂ, ਗੱਲ ਤਾਂ ਸੁਣ ਮੇਰੀ।
ਕੀ ਗੱਲ ਸੁਣਾਂ ਤੇਰੀ ਮੈਂ? ਤੇ ਇਹ ਹਟਿਆ ਨਹੀਂ ਨਾ ਆਪਣੇ ਪੁੱਛਣ, ਹਟਿਆ ਨਹੀਂ ਨਾ ਆਪਣੇ ਲੱਛਣਾਂ ਤੋਂ। ਤੈਨੂੰ ਕਿਹਾ ਸੀ ਨਾ, ਇਹਦੇ ਨਾਲ ਨਹੀਂ ਮਿਲੇਗਾ ਤੂੰ। ਤੇ ਤੂੰ ਕੁੜੀਏ, ਜੇ ਅੱਜ ਤੋਂ ਬਾਅਦ ਇਹਦੇ ਨੇੜੇ ਤੇੜੇ ਨਜ਼ਰ ਆਈ ਨਾ, ਤੇਰਾ ਜਲੂਸ ਕੱਢ ਦੂੰ ਮੈਂ।
ਮੇਰੀ ਗੱਲ ਤਾਂ ਸੁਣ ਬਾਪੂ।
ਓ ਮੇਰੀ ਗੱਲ ਤਾਂ ਸੁਣ ਬਾਪੂ।
ਕੀ ਗੱਲ ਸੁਣਾਂ ਤੇਰੀ?
ਭੱਜ ਇੱਥੋਂ।
ਓ ਮੇਰੀ ਗੱਲ ਤਾਂ ਸੁਣ ਯਾਰ ਬਾਪੂ।
ਕੀ ਗੱਲ ਸੁਣਾਂ ਤੇਰੀ ਮੈਂ?
ਓ ਨਹੀਂ ਬਾਪੂ, ਖੜ ਜਾ।
ਚੱਲ, ਉਹਨਾਂ ਭਲੇ ਮਾਨਸਾਂ ਦਾ ਰੁਪਈਆ ਰੁਪਈਆ ਵਾਪਸ ਕਰਕੇ ਆਉਣਾ।
ਇੱਕ ਹੋਰ ਡਾਇਲੌਗ ਸੀਗਾ ਨਾ ਵਿੱਚ।
ਹਾਂ, ਕੋਈ ਗੱਲ ਨਹੀਂ, ਡਾਇਲੌਗ ਲੈ ਲੈਂਦੇ ਹਾਂ।
ਇੱਕ ਹੋਰ ਡਾਇਲੌਗ ਸੀਗਾ, ਭੱਜ ਜਾ ਇੱਥੋਂ।
ਤੁਹਾਨੂੰ ਤਾਂ ਉਧਰ ਹੀ ਲੱਗੇ ਵੀ ਇਹਦੇ ਪਿੱਛੇ।
ਲਓ ਜੀ, ਅੱਛੇ। ਇਹ ਲੰਬਾ ਕੰਮ, ਆਪਾਂ ਚੱਲੀਏ।
ਚੱਲ ਚੱਲੀਏ।
ਤੈਨੂੰ ਛੱਡਦਾ ਘਰਾਂ, ਮੈਂ ਫੇਰ ਆਉਂਦਾ ਉਰੇ।
ਹੋਰ ਕਾ ਵੱਡਾ ਮੈਂ ਵੀ ਰੱਖਣ ਦਾ।
ਉਧਰ ਦਾ ਵੀ ਹੈ, ਘਰ ਦਾ ਵੀ ਹੈਗਾ।
ਹੋਰ।
ਕੱਲ ਨੂੰ ਮਿਲਦੇ ਬਾਈ ਹੁਣ। ਇਹ ਤਾਂ ਚਲੀ ਜਾਣਾ ਭਾਈ। ਜਦ ਆਊਗੀ ਤੁਹਾਨੂੰ ਦੱਸ ਦੂੰਗਾ ਕਿ ਰਿਲੀਜ਼ ਹੋ ਗਈ। ਹਾਂ। ਲੰਬਾ ਕੰਮ ਆ ਹਲੇ। ਚੱਲ ਚੱਲੀਏ।
ਚੱਲ।